ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਡੋਰ ਦੀ ਵਿਕਰੀ ਜਿਹੜੀ ਘੱਟ ਹੋਵੇ, ਹਰ ਕੋਈ ਡੋਰ ਜਿਹੜੀ ਹੈ ਚਾਈਨਾ ਡੋਰ ਦੀ ਘੱਟ ਵਰਤੋਂ ਕਰੇ, ਤਾਂ ਉੱਥੇ ਹੀ ਅੱਜ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਭਰ ਦੇ ਵਿੱਚ ਲੋਕ ਇਸ ਤਿਉਹਾਰ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਨੇ। ਉੱਥੇ ਹੀ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਇਸ ਤਿਉਹਾਰ ਦੇ ਉੱਤੇ ਨੌਜਵਾਨ ਅਕਸਰ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਭੰਡਾਰੀ ਪੁਲ ਦੇ ਉੱਤੇ, ਤਾਂ ਦੱਸ ਦਈਏ ਕਿ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਵੱਖਰਾ ਅ, ਉਪਰਾਲਾ ਕਹਿ ਸਕਦੇ ਹਾਂ ਅ, ਜੋ ਕੀਤਾ ਗਿਆ, ਜਿਸ ਦੇ ਵਿੱਚ ਕਿ ਅ, ਜੋ ਐਲੀਵੇਟਡ ਰੋਡ ਤੁਸੀਂ ਦੇਖ ਰਹੇ ਹੋ, ਜੋ ਅ, ਗੁਰੂ ਨਗਰੀ ਤੋਂ ਹੁੰਦਾ ਆ, ਭੰਡਾਰੀ ਪੁਲ ਤੋਂ ਹੁੰਦਾ ਆ, ਸਿੱਧਾ ਜੋ ਅ, ਕਹਿ ਸਕਦੇ ਆ ਕਿ ਜਲੰਧਰ ਹਾਈਵੇ ਨੂੰ ਜਾਂਦਾ ਹੈ, ਗੋਲਡਨ ਗੇਟ ਨੂੰ ਜਾਂਦਾ ਹੈ, ਸ਼ਹਿਰ ਦੇ ਬਾਹਰ-ਬਾਹਰ ਨੂੰ ਨਿਕਲਦਾ ਹੈ ਪੁਲ ਰਸਤਾ ਜਿਹੜਾ, ਤਾਂ ਇਸ ਰੋਡ ਦੇ ਉੱਤੇ ਅੱਜ ਟੂ ਵੀਲਰ ਦੀ ਜੋ ਕਹਿ ਸਕਦੇ ਆ ਕਿ ਜਾਣ ਦੀ ਜਿਹੜੀ ਮਨਾਹੀ ਕਰ ਦਿੱਤੀ ਗਈ ਆ ਪੰਜਾਬ ਪੁਲਿਸ ਵੱਲੋਂ। ਸਪੈਸ਼ਲ ਫੋਰਸ ਲਗਾ ਕੇ ਕੋਈ ਵੀ ਟੂ ਵੀਲਰ ਇਸ ਪੁਲ ਦੇ ਉੱਤੋਂ ਨਹੀਂ ਜਾ ਸਕਦਾ। ਕਾਰਨ ਇਹ ਆ ਕਿ ਅੱਜ ਦੇ ਦਿਨ ਜਿਹੜੇ ਲੋਕ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਨੇ, ਗੁਰੂ ਨਗਰੀ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਪਤੰਗਬਾਜ਼ੀ ਹੁੰਦੀ ਆ, ਤਾਂ ਉੱਥੇ ਹੀ ਚਾਈਨਾ ਡੋਰ ਦੇ ਬਚਾਅ ਵਾਸਤੇ ਇਸ ਪੁਲ ਦੇ ਉੱਤੇ ਟੂ ਵੀਲਰ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ। ਤਾਂ ਸਾਡੇ ਨਾਲ ਅਧਿਕਾਰੀ ਵੀ ਮੌਜੂਦ ਹੈਗੇ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਅੱਜ ਜਿੱਦਾਂ ਲੋਹੜੀ ਦਾ ਤਿਉਹਾਰ ਹੈ, ਅ, ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ ਅੱਜ ਦੇ ਤਿਉਹਾਰ ਨੂੰ ਕਾਫੀ ਧੂਮਧਾਮ ਨਾਲ ਮਨਾਇਆ ਜਾਂਦਾ, ਤਾਂ ਗੁਰੂ ਨਗਰੀ 'ਚ ਖਾਸ ਤੌਰ ਉੱਤੇ ਇਸ ਤਿਉਹਾਰ ਤੇ ਪਤੰਗਬਾਜ਼ੀ ਜਿਹੜੀ ਆ ਅ, ਜੋ ਨੌਜਵਾਨ ਕਰਦੇ ਦਿਖਾਈ ਦਿੰਦੇ ਨੇ, ਤਾਂ ਅੱਜ ਤੁਸੀਂ ਇਹ ਪੁਲ ਨੂੰ ਬੰਦ ਕਰ ਦਿੱਤਾ, ਕਿਉਂਕਿ ਪਹਿਲਾਂ ਤਾਂ ਕਦੀ ਹੋਇਆ ਨਹੀਂ ਸੀਗਾ ਇੱਦਾਂ।
ਦੇਖੋ ਜੀ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਅਨੁਸਾਰ ਅੱਜ ਇੱਕ ਸਪੈਸ਼ਲ ਉਪਰਾਲਾ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਆ। ਜੋ ਵੇਖੋ, ਅੰਮ੍ਰਿਤਸਰ ਅ, ਪੁਲਿਸ ਵੱਲੋਂ ਕਾਫੀ ਵੱਡੇ ਮਾਤਰਾ ਵਿੱਚ ਆਪਾਂ ਚਾਈਨਾ ਡੋਰ ਦੇ ਖਿਲਾਫ ਜਾਗਰੂਕਤਾ ਮੁਹਿੰਮ ਚਲਾਈ ਗਈ ਸੀ, ਜਿਸ ਤਹਿਤ ਕਾਫੀ ਅਭਿਆਨ ਚਲਾਏ ਗਏ ਸਨ ਅਤੇ ਕਾਫੀ ਵੱਡੀ ਮਾਤਰਾ ਵਿੱਚ ਰਿਕਵਰੀ ਕੀਤੀ ਗਈ ਸੀ ਚਾਈਨਾ ਡੋਰ ਦੀ। ਫਿਰ ਵੀ ਅੱਜ ਲੋਹੜੀ ਦੇ ਤਿਉਹਾਰ ਕਾਰਨ ਕਾ- ਕਿਸੇ ਕਿਸੇ ਦਾ ਕੋਈ ਪਬਲਿਕ ਆਮ ਨਾਗਰਿਕ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ, ਇਸ ਕਰਕੇ ਅੱਜ ਐਲੀਵੇਟਡ ਰੋਡ ਸਾਰੀ ਹੈ ਇਹ ਡਿਵਰਸ਼ਨ ਕੀਤੀ ਗਈ ਹੈ। ਇਸ ਦਾ ਟੂ ਵੀਲਰ ਨੂੰ ਐਲੀਵੇਟਡ ਰੋਡ ਜਾਣ ਤੋਂ ਵਰਜਿਆ ਗਿਆ ਹੈ, ਉਹਨਾਂ ਨੂੰ ਡਿਵਰਟ ਕਰਕੇ ਨੀਚੇ ਤੋਂ ਪਾਇਆ ਗਿਆ ਹੈ, ਤਾਂ ਜੋ ਕਿਸੇ ਦਾ ਨਾਗਰਿਕ ਦਾ ਅੱਜ ਦਿਨ ਤਿਉਹਾਰ ਵਾਲੇ ਦਿਨ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਸਰ, ਸ਼ਹਿਰ ਭਰ ਦੇ ਵਿੱਚ ਜਿੰਨੇ ਵੀ ਪੁਲ ਹੈਗੇ ਨੇ, ਸਾਰੇ ਪੁਲ ਅੱਜ ਦੇ ਦਿਨ ਜਿਹੜੇ ਬੰਦ ਕਰ ਦਿੱਤੇ ਗਏ ਨੇ ਇਦਾਂ?
ਹਾਂਜੀ, ਸਾਡੀ ਅੱਜ ਸਾਰੇ ਸ਼ਹਿਰ 'ਚ ਇਹੀ- ਇਹੀ ਕੋਸ਼ਿਸ਼ ਹੈ ਜੀ ਕਿ ਉਪਰਾਲਾ ਕੀਤਾ ਵੀ ਗਿਆ ਆ ਕਿ ਸਾਰੇ ਡਿਵਰਸ਼ਨ ਕੀਤੀਆਂ ਗਈਆਂ ਨੇ। ਟੂ ਵੀਲਰ ਨੂੰ ਅਸੀਂ ਅਸੀਂ ਆਪ ਦੇ ਮਾਧਿਅਮ ਰਾਹੀਂ ਅ, ਜਾਗਰੂਕ ਵੀ ਕਰਾਉਣਾ ਚਾਹੁੰਦੇ ਹਾਂ ਕਿ ਅੱਜ ਕੋਸ਼ਿਸ਼ ਕਰਨ ਕਿ ਪੁਲ ਦਾ ਕੋਈ ਇਸਤੇਮਾਲ ਨਾ ਕੀਤਾ ਜਾਵੇ, ਨੀਚੇ ਦੇ ਨੀਚੇ ਰਸਤੇ ਥਾਣੀ ਜਾਇਆ ਜਾਵੇ।
ਅ, ਸਰ, ਅ, ਜੇ ਕ- ਗੱਲ ਕਰ ਲਈਏ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਜਿਹੜਾ ਸਮਾਂ ਨਿਰਧਾਰਿਤ ਕੀਤਾ ਗਿਆ ਕਿ ਇਹ ਪੁਲ ਦੇ ਉੱਤੇ ਟੂ ਵੀਲਰ ਵਾਹਨ ਨਹੀਂ ਚੱਲਣਗੇ?
ਇਹ ਜੀ ਸਵੇਰ ਨੌਂ ਵਜੇ ਤੋਂ ਅਸੀਂ ਸ਼ਾਮ ਦੇ ਛੇ ਸੱਤ ਵਜੇ ਤੱਕ ਅਸੀਂ ਇਹ ਕੀਤਾ ਹੋਇਆ ਜੀ।
ਮਤਲਬ ਸਿਰਫ ਤਾਂ ਸਿਰਫ ਚਾਈਨਾ ਡੋਰ ਦੇ ਬਚਾਅ ਵਾਸਤੇ ਪੁਲ ਬੰਦ ਕੀਤਾ ਗਿਆ ਟੂ ਵੀਲਰ ਲਈ?
ਸਿਰਫ ਪਬਲਿਕ ਨੂੰ ਚਾਈਨਾ ਡੋਰ ਤੋਂ ਕੋਈ ਨੁਕਸਾਨ ਨਾ ਹੋ ਸਕੇ, ਟੂ ਵੀਲਰ ਯਾਤਰੂਆਂ ਨੂੰ ਕੋਈ ਨੁਕਸਾਨ ਨਾ ਹੋ ਸਕੇ, ਉਸ ਤਹਿਤ ਕੀਤਾ ਗਿਆ ਜੀ।
ਸਰ, ਲੋਕ ਕਿੰਨੀ ਕੁ ਸਹਿਮਤੀ ਜਤਾ ਰਹੇ ਨੇ ਪੰਜਾਬ ਪੁਲਿਸ ਦੇ ਨਾਲ? ਕਿਉਂਕਿ ਅਕਸਰ ਕਈ ਵਾਰੀ ਵੇਖਣ ਨੂੰ ਮਿਲਦਾ ਲੋਕ ਬਹਿਸਦੇ ਵੀ ਦਿਖਾਈ ਦਿੰਦੇ ਨੇ।
ਲੋਕ ਸ਼ੁਰੂਆਤ 'ਚ ਤੇ ਬਹਿਸਦੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਤੇ ਫਿਰ ਇਹ ਪ੍ਰੇਜ਼ ਕਰਕੇ ਜਾਂਦੇ ਕਿ ਬਹੁਤ ਚੰਗਾ ਉਪਰਾਲਾ ਆ ਜੀ।
ਜੀ, ਤਾਂ ਲਗਾਤਾਰ ਇਸੇ ਤਰ੍ਹਾਂ ਨਾਲ ਜਾਰੀ ਰਹੇਗਾ ਅੱਜ ਪੂਰਾ ਦਿਨ?
ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗਾ ਜੀ।
ਸਪੈਸ਼ਲ ਫੋਰਸ ਲਗਾਈ ਗਈ ਹੈ?
ਸਪੈਸ਼ਲ ਕਰਮਚਾਰੀ ਤੈਨਾਤ ਕੀਤੇ ਗਏ ਨੇ ਸਾਰੇ ਐਲੀਵੇਟਡ ਰੋਡ ਤੇ ਜੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਟੂ ਵੀਲਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਇਸ ਤਰ੍ਹਾਂ ਦੇ ਨਾਲ ਬੈਰੀਕੇਡ ਲਗਾ ਕੇ ਤਾਂ ਦੂਜੇ ਤਰਫਾ ਜੋ ਅਧਿਕਾਰੀ ਜੋ ਇੱਥੇ ਖਿਲਾਰ ਕੇ ਜੋ ਉਹਨਾਂ ਨੂੰ ਗਾਈਡ ਕਰਦੇ ਦਿਖਾਈ ਦੇ ਰਹੇ ਨੇ। ਅਗਰ ਕੋਈ ਵੀ ਟੂ ਵੀਲਰ ਵਾਲਾ ਵਿਅਕਤੀ ਜੋ ਇਸ ਫਲਾਈਓਵਰ ਦੀ ਵਰਤੋਂ ਕਰਨੀ ਚਾਹੁੰਦਾ ਤਾਂ ਉਸ ਨੂੰ ਸਾਫ਼ ਤੌਰ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਸ ਲੋਹੜੀ ਦੇ ਤਿਉਹਾਰ ਨੂੰ ਪਤੰਗਾਂ ਦਾ ਤਿਉਹਾਰ ਵੀ ਕਹਿ ਸਕਦੇ ਆ, ਨੌਜਵਾਨ ਕਾਫੀ ਵੱਡੇ ਪੱਧਰ ਤੇ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ, ਤਾਂ ਉਸ ਦੇ ਨਾਲ ਚਾਈਨਾ ਡੋਰ ਦੀ ਵਰਤੋਂ ਦੇ ਨਾਲ, ਕਿਉਂਕਿ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਪ੍ਰਯਾਸ ਵੀ ਕੀਤਾ ਗਿਆ ਕਿ ਇਸ ਦੀ ਵਿਕਰੀ ਬੜੀ ਘੱਟ ਹੋਵੇ, ਤਾਂ ਉਸ ਚੀਜ਼ ਨੂੰ ਲੈ ਕੇ ਹੁਣ ਜੋ ਪ੍ਰਸ਼ਾਸਨ ਵੱਲੋਂ ਇਹ ਵੀ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਜਿਹੜੇ ਵੀ ਲੋਕ ਇਸ ਦੀ ਵਰਤੋਂ ਕਰਦੇ ਹੋਏ ਦਿਖਾਈ ਦੇਣਗੇ ਤਾਂ ਉਹਨਾਂ ਦੇ ਉੱਤੇ ਵੀ ਡਰੋਨ ਰਾਹੀਂ ਨਜ਼ਰ ਰੱਖੀ ਜਾਏਗੀ, ਲੇਕਿਨ ਇਸ ਪੁਲ ਦੇ ਉੱਤੇ ਕਿਸੇ ਦੀ ਵੀ ਕੋਈ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ ਤਾਂ ਉਸ ਕਰਕੇ ਜਿਹੜਾ ਇਹ ਪੁਲ ਜਿਹੜਾ ਬੰਦ ਕੀਤਾ ਗਿਆ ਟੂ ਵੀਲਰ ਵਾਸਤੇ। ਕਿਸੇ ਵੀ ਟੂ ਵੀਲਰ ਵਾਲੇ ਵਿਅਕਤੀ ਨੂੰ ਜਿਹੜਾ ਇਸ ਪੁਲ ਦੇ ਉੱਤੇ ਜਾਣ ਦੀ ਬਿਲਕੁਲ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਅੱਜ ਦੇ ਦਿਨ ਜੋ ਪਤੰਗਬਾਜ਼ੀ ਕਾਫੀ ਜ਼ਿਆਦਾ ਜਿਹੜੀ ਹੋਣੀ ਆ ਗੁਰੂ ਨਗਰੀ ਦੇ ਵਿੱਚ, ਤਾਂ ਇਸ ਕਰਕੇ ਜਾਨ ਦੀ ਅਗਰ ਕਿਸੇ ਦੀ ਜਾਨ ਦੀ ਗੱਲ ਕਰੀਏ ਤਾਂ ਉਸ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਡੋਰ ਦੀ ਵਿਕਰੀ ਜਿਹੜੀ ਘੱਟ ਹੋਵੇ, ਹਰ ਕੋਈ ਡੋਰ ਜਿਹੜੀ ਹੈ ਚਾਈਨਾ ਡੋਰ ਦੀ ਘੱਟ ਵਰਤੋਂ ਕਰੇ, ਤਾਂ ਉੱਥੇ ਹੀ ਅੱਜ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਭਰ ਦੇ ਵਿੱਚ ਲੋਕ ਇਸ ਤਿਉਹਾਰ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਨੇ। ਉੱਥੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਇਸ ਤਿਉਹਾਰ ਦੇ ਉੱਤੇ ਨੌਜਵਾਨ ਅਕਸਰ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਭੰਡਾਰੀ ਪੁਲ ਦੇ ਉੱਤੇ, ਤਾਂ ਦੱਸ ਦਈਏ ਕਿ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਵੱਖਰਾ ਉਪਰਾਲਾ ਕਹਿ ਸਕਦੇ ਹਾਂ ਜੋ ਕੀਤਾ ਗਿਆ, ਜਿਸ ਦੇ ਵਿੱਚ ਕਿ ਜੋ ਐਲੀਵੇਟਡ ਰੋਡ ਤੁਸੀਂ ਦੇਖ ਰਹੇ ਹੋ, ਜੋ ਗੁਰੂ ਨਗਰੀ ਤੋਂ ਹੁੰਦਾ ਆ, ਭੰਡਾਰੀ ਪੁਲ ਤੋਂ ਹੁੰਦਾ ਆ, ਸਿੱਧਾ ਜੋ ਕਹਿ ਸਕਦੇ ਆ ਕਿ ਜਲੰਧਰ ਹਾਈਵੇ ਨੂੰ ਜਾਂਦਾ ਹੈ, ਗੋਲਡਨ ਗੇਟ ਨੂੰ ਜਾਂਦਾ ਹੈ, ਸ਼ਹਿਰ ਦੇ ਬਾਹਰ-ਬਾਹਰ ਨੂੰ ਨਿਕਲਦਾ ਹੈ ਪੁਲ ਰਸਤਾ ਜਿਹੜਾ, ਤਾਂ ਇਸ ਰੋਡ ਦੇ ਉੱਤੇ ਅੱਜ ਟੂ ਵੀਲਰ ਦੀ ਜੋ ਕਹਿ ਸਕਦੇ ਹਾਂ ਕਿ ਜਾਣ ਦੀ ਜਿਹੜੀ ਮਨਾਹੀ ਕਰ ਦਿੱਤੀ ਗਈ ਆ ਪੰਜਾਬ ਪੁਲਿਸ ਵੱਲੋਂ। ਸਪੈਸ਼ਲ ਫੋਰਸ ਲਗਾ ਕੇ ਕੋਈ ਵੀ ਟੂ ਵੀਲਰ ਇਸ ਪੁਲ ਦੇ ਉੱਤੋਂ ਨਹੀਂ ਜਾ ਸਕਦਾ। ਕਾਰਨ ਇਹ ਆ ਕਿ ਅੱਜ ਦੇ ਦਿਨ ਜਿਹੜੇ ਲੋਕ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਨੇ, ਗੁਰੂ ਨਗਰੀ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਪਤੰਗਬਾਜ਼ੀ ਹੁੰਦੀ ਆ, ਤਾਂ ਉੱਥੇ ਹੀ ਚਾਈਨਾ ਡੋਰ ਦੇ ਬਚਾਅ ਵਾਸਤੇ ਇਸ ਪੁਲ ਦੇ ਉੱਤੇ ਟੂ ਵੀਲਰ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ। ਤਾਂ ਸਾਡੇ ਨਾਲ ਅਧਿਕਾਰੀ ਵੀ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਅੱਜ ਜਿੱਦਾਂ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ ਅੱਜ ਦੇ ਤਿਉਹਾਰ ਨੂੰ ਕਾਫੀ ਧੂਮਧਾਮ ਨਾਲ ਮਨਾਇਆ ਜਾਂਦਾ, ਤਾਂ ਗੁਰੂ ਨਗਰੀ 'ਚ ਖਾਸ ਤੌਰ ਉੱਤੇ ਇਸ ਤਿਉਹਾਰ ਤੇ ਪਤੰਗਬਾਜ਼ੀ ਜਿਹੜੀ ਆ ਜੋ ਨੌਜਵਾਨ ਕਰਦੇ ਦਿਖਾਈ ਦਿੰਦੇ ਨੇ, ਤਾਂ ਅੱਜ ਤੁਸੀਂ ਇਹ ਪੁਲ ਨੂੰ ਬੰਦ ਕਰ ਦਿੱਤਾ ਕਿਉਂਕਿ ਪਹਿਲਾਂ ਤਾਂ ਕਦੀ ਹੋਇਆ ਨਹੀਂ ਸੀਗਾ ਇਦਾਂ।
ਦੇਖੋ ਜੀ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਅਨੁਸਾਰ ਅੱਜ ਇੱਕ ਸਪੈਸ਼ਲ ਉਪਰਾਲਾ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਆ, ਜੋ ਵੇਖੋ ਅੰਮ੍ਰਿਤਸਰ ਪੁਲਿਸ ਵੱਲੋਂ ਕਾਫੀ ਵੱਡੇ ਮਾਤਰਾ ਵਿੱਚ ਆਪਾਂ ਚਾਈਨਾ ਡੋਰ ਦੇ ਖਿਲਾਫ ਜਾਗਰੂਕਤਾ ਮੁਹਿੰਮ ਚਲਾਈ ਗਈ ਸੀ, ਜਿਸ ਤਹਿਤ ਕਾਫੀ ਅਭਿਆਨ ਚਲਾਏ ਗਏ ਸਨ ਅਤੇ ਕਾਫੀ ਵੱਡੀ ਮਾਤਰਾ ਵਿੱਚ ਰਿਕਵਰੀ ਕੀਤੀ ਗਈ ਸੀ ਚਾਈਨਾ ਡੋਰ ਦੀ। ਫਿਰ ਵੀ ਅੱਜ ਲੋਹੜੀ ਦੇ ਤਿਉਹਾਰ ਕਾਰਨ ਕਿਸੇ ਕਿਸੇ ਦਾ ਕੋਈ ਪਬਲਿਕ ਆਮ ਨਾਗਰਿਕ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ, ਇਸ ਕਰਕੇ ਅੱਜ ਐਲੀਵੇਟਡ ਰੋਡ ਸਾਰੀ ਹੈ ਇਹ ਡਿਵਰਸ਼ਨ ਕੀਤੀ ਗਈ ਹੈ। ਇਸ ਤਰ੍ਹਾਂ ਟੂ ਵੀਲਰ ਨੂੰ ਐਲੀਵੇਟਡ ਰੋਡ ਜਾਣ ਤੋਂ ਵਰਜਿਆ ਗਿਆ ਹੈ, ਉਹਨਾਂ ਨੂੰ ਡਿਵਰਟ ਕਰਕੇ ਨੀਚੇ ਤੋਂ ਪਾਇਆ ਗਿਆ ਹੈ ਤਾਂ ਜੋ ਕਿਸੇ ਦਾ ਨਾਗਰਿਕ ਦਾ ਦਿਨ ਤਿਉਹਾਰ ਵਾਲੇ ਦਿਨ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਸਰ, ਸ਼ਹਿਰ ਭਰ ਦੇ ਵਿੱਚ ਜਿੰਨੇ ਵੀ ਪੁਲ ਹੈਗੇ ਨੇ, ਸਾਰੇ ਪੁਲ ਅੱਜ ਦੇ ਦਿਨ ਜਿਹੜੇ ਬੰਦ ਕਰ ਦਿੱਤੇ ਗਏ ਨੇ ਇਦਾਂ?
ਹਾਂਜੀ, ਸਾਡੀ ਅੱਜ ਸਾਰੇ ਸ਼ਹਿਰ 'ਚ ਇਹੀ ਕੋਸ਼ਿਸ਼ ਹੈ ਜੀ ਕਿ ਉਪਰਾਲਾ ਕੀਤਾ ਵੀ ਗਿਆ ਆ ਕਿ ਸਾਰੇ ਡਿਵਰਸ਼ਨ ਕੀਤੀਆਂ ਗਈਆਂ ਨੇ। ਟੂ ਵੀਲਰ ਨੂੰ ਅਸੀਂ ਅਸੀਂ ਆਪ ਦੇ ਮਾਧਿਅਮ ਰਾਹੀਂ ਜਾਗਰੂਕ ਵੀ ਕਰਾਉਣਾ ਚਾਹੁੰਦੇ ਹਾਂ ਕਿ ਅੱਜ ਕੋਸ਼ਿਸ਼ ਕਰਨ ਕਿ ਪੁਲ ਦਾ ਕੋਈ ਇਸਤੇਮਾਲ ਨਾ ਕੀਤਾ ਜਾਵੇ, ਨੀਚੇ ਦੇ ਨੀਚੇ ਰਸਤੇ ਥਾਣੀ ਜਾਇਆ ਜਾਵੇ।
ਸਰ, ਜੇ ਗੱਲ ਕਰ ਲਈਏ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਜਿਹੜਾ ਸਮਾਂ ਨਿਰਧਾਰਿਤ ਕੀਤਾ ਗਿਆ ਕਿ ਇਹ ਪੁਲ ਦੇ ਉੱਤੇ ਟੂ ਵੀਲਰ ਵਾਹਨ ਨਹੀਂ ਚੱਲਣਗੇ?
ਇਹ ਜੀ ਸਵੇਰ ਨੌਂ ਵਜੇ ਤੋਂ ਅਸੀਂ ਸ਼ਾਮ ਦੇ ਛੇ ਸੱਤ ਵਜੇ ਤੱਕ ਅਸੀਂ ਇਹ ਕੀਤਾ ਹੋਇਆ ਜੀ।
ਮਤਲਬ ਸਿਰਫ ਤਾਂ ਸਿਰਫ ਚਾਈਨਾ ਡੋਰ ਦੇ ਬਚਾਅ ਵਾਸਤੇ ਪੁਲ ਬੰਦ ਕੀਤਾ ਗਿਆ ਟੂ ਵੀਲਰ ਲਈ।
ਸਿਰਫ ਪਬਲਿਕ ਨੂੰ ਚਾਈਨਾ ਡੋਰ ਤੋਂ ਕੋਈ ਨੁਕਸਾਨ ਨਾ ਹੋ ਸਕੇ, ਟੂ ਵੀਲਰ ਯਾਤਰੂਆਂ ਨੂੰ ਕੋਈ ਨੁਕਸਾਨ ਨਾ ਹੋ ਸਕੇ, ਉਸ ਤਹਿਤ ਕੀਤਾ ਗਿਆ ਜੀ।
ਸਰ, ਲੋਕ ਕਿੰਨੀ ਕੁ ਸਹਿਮਤੀ ਜਤਾ ਰਹੇ ਨੇ ਪੰਜਾਬ ਪੁਲਿਸ ਦੇ ਨਾਲ, ਕਿਉਂਕਿ ਅਕਸਰ ਕਈ ਵਾਰੀ ਵੇਖਣ ਨੂੰ ਮਿਲਦਾ ਲੋਕ ਬਹਿਸ ਦੇ ਵੀ ਦਿਖਾਈ ਦਿੰਦੇ ਨੇ?
ਲੋਕ ਸ਼ੁਰੂਆਤ 'ਚ ਤਾਂ ਬਹਿਸਦੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਤੇ ਫਿਰ ਇਹ ਪ੍ਰੇਜ਼ ਕਰਕੇ ਜਾਂਦੇ ਕਿ ਬਹੁਤ ਚੰਗਾ ਉਪਰਾਲਾ ਆ ਜੀ।
ਜੀ, ਤਾਂ ਲਗਾਤਾਰ ਇਸੇ ਤਰ੍ਹਾਂ ਨਾਲ ਜਾਰੀ ਰਹੇਗਾ ਅੱਜ ਪੂਰਾ ਦਿਨ?
ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗਾ ਜੀ।
ਸਪੈਸ਼ਲ ਫੋਰਸ ਲਗਾਈ ਗਈ ਹੈ?
ਸਪੈਸ਼ਲ ਕਰਮਚਾਰੀ ਤੈਨਾਤ ਕੀਤੇ ਗਏ ਨੇ ਸਾਰੇ ਐਲੀਵੇਟਡ ਰੋਡ ਤੇ ਜੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਟੂ ਵੀਲਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਇਸ ਤਰ੍ਹਾਂ ਦੇ ਨਾਲ ਬੈਰੀਕੇਡ ਲਗਾ ਕੇ ਤਾਂ ਦੂਜੇ ਤਰਫਾ ਜੋ ਅਧਿਕਾਰੀ ਜੋ ਇੱਥੇ ਖਿਲਾਰ ਕੇ ਜੋ ਉਹਨਾਂ ਨੂੰ ਗਾਈਡ ਕਰਦੇ ਦਿਖਾਈ ਦੇ ਰਹੇ ਨੇ। ਅਗਰ ਕੋਈ ਵੀ ਟੂ ਵੀਲਰ ਵਾਲਾ ਵਿਅਕਤੀ ਜੋ ਇਸ ਫਲਾਈਓਵਰ ਦੀ ਵਰਤੋਂ ਕਰਨੀ ਚਾਹੁੰਦਾ ਤਾਂ ਉਸ ਨੂੰ ਸਾਫ਼ ਤੌਰ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਸ ਲੋਹੜੀ ਦੇ ਤਿਉਹਾਰ ਨੂੰ ਪਤੰਗਾਂ ਦਾ ਤਿਉਹਾਰ ਵੀ ਕਹਿ ਸਕਦੇ ਆ, ਨੌਜਵਾਨ ਕਾਫੀ ਵੱਡੇ ਪੱਧਰ ਤੇ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ, ਤਾਂ ਉਸ ਦੇ ਨਾਲ ਚਾਈਨਾ ਡੋਰ ਦੀ ਵਰਤੋਂ ਦੇ ਨਾਲ, ਕਿਉਂਕਿ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਪ੍ਰਯਾਸ ਵੀ ਕੀਤਾ ਗਿਆ ਕਿ ਇਸ ਦੀ ਵਿਕਰੀ ਬੜੀ ਘੱਟ ਹੋਵੇ, ਤਾਂ ਉਸ ਚੀਜ਼ ਨੂੰ ਲੈ ਕੇ ਹੁਣ ਜੋ ਪ੍ਰਸ਼ਾਸਨ ਵੱਲੋਂ ਇਹ ਵੀ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਜਿਹੜੇ ਵੀ ਲੋਕ ਇਸ ਦੀ ਵਰਤੋਂ ਕਰਦੇ ਹੋਏ ਦਿਖਾਈ ਦੇਣਗੇ ਤਾਂ ਉਹਨਾਂ ਦੇ ਉੱਤੇ ਵੀ ਡਰੋਨ ਰਾਹੀਂ ਨਜ਼ਰ ਰੱਖੀ ਜਾਏਗੀ, ਲੇਕਿਨ ਇਸ ਪੁਲ ਦੇ ਉੱਤੇ ਕਿਸੇ ਦੀ ਵੀ ਕੋਈ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ ਤਾਂ ਉਸ ਕਰਕੇ ਜਿਹੜਾ ਇਹ ਪੁਲ ਜਿਹੜਾ ਬੰਦ ਕੀਤਾ ਗਿਆ ਟੂ ਵੀਲਰ ਵਾਸਤੇ। ਕਿਸੇ ਵੀ ਟੂ ਵੀਲਰ ਵਾਲੇ ਵਿਅਕਤੀ ਨੂੰ ਜਿਹੜਾ ਇਸ ਪੁਲ ਦੇ ਉੱਤੇ ਜਾਣ ਦੀ ਬਿਲਕੁਲ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਅੱਜ ਦੇ ਦਿਨ ਜੋ ਪਤੰਗਬਾਜ਼ੀ ਕਾਫੀ ਜ਼ਿਆਦਾ ਜਿਹੜੀ ਹੋਣੀ ਆ ਗੁਰੂ ਨਗਰੀ ਦੇ ਵਿੱਚ, ਤਾਂ ਇਸ ਕਰਕੇ ਜਾਨ ਦੀ ਅਗਰ ਕਿਸੇ ਦੀ ਜਾਨ ਦੀ ਗੱਲ ਕਰੀਏ ਤਾਂ ਉਸ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਡੋਰ ਦੀ ਵਿਕਰੀ ਜਿਹੜੀ ਘੱਟ ਹੋਵੇ, ਹਰ ਕੋਈ ਡੋਰ ਜਿਹੜੀ ਹੈ ਚਾਈਨਾ ਡੋਰ ਦੀ ਘੱਟ ਵਰਤੋਂ ਕਰੇ, ਤਾਂ ਉੱਥੇ ਹੀ ਅੱਜ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਭਰ ਦੇ ਵਿੱਚ ਲੋਕ ਇਸ ਤਿਉਹਾਰ ਨੂੰ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਨੇ। ਉੱਥੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਇਸ ਤਿਉਹਾਰ ਦੇ ਉੱਤੇ ਨੌਜਵਾਨ ਅਕਸਰ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਭੰਡਾਰੀ ਪੁਲ ਦੇ ਉੱਤੇ, ਤਾਂ ਦੱਸ ਦਈਏ ਕਿ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਵੱਖਰਾ ਉਪਰਾਲਾ ਕਹਿ ਸਕਦੇ ਹਾਂ ਜੋ ਕੀਤਾ ਗਿਆ, ਜਿਸ ਦੇ ਵਿੱਚ ਕਿ ਜੋ ਐਲੀਵੇਟਡ ਰੋਡ ਤੁਸੀਂ ਦੇਖ ਰਹੇ ਹੋ, ਜੋ ਗੁਰੂ ਨਗਰੀ ਤੋਂ ਹੁੰਦਾ ਆ, ਭੰਡਾਰੀ ਪੁਲ ਤੋਂ ਹੁੰਦਾ ਆ, ਸਿੱਧਾ ਜੋ ਕਹਿ ਸਕਦੇ ਆ ਕਿ ਜਲੰਧਰ ਹਾਈਵੇ ਨੂੰ ਜਾਂਦਾ ਹੈ, ਗੋਲਡਨ ਗੇਟ ਨੂੰ ਜਾਂਦਾ ਹੈ, ਸ਼ਹਿਰ ਦੇ ਬਾਹਰ-ਬਾਹਰ ਨੂੰ ਨਿਕਲਦਾ ਹੈ ਪੁਲ ਰਸਤਾ ਜਿਹੜਾ, ਤਾਂ ਇਸ ਰੋਡ ਦੇ ਉੱਤੇ ਅੱਜ ਟੂ ਵੀਲਰ ਦੀ ਜੋ ਕਹਿ ਸਕਦੇ ਆ ਕਿ ਜਾਣ ਦੀ ਜਿਹੜੀ ਮਨਾਹੀ ਕਰ ਦਿੱਤੀ ਗਈ ਆ ਪੰਜਾਬ ਪੁਲਿਸ ਵੱਲੋਂ। ਸਪੈਸ਼ਲ ਫੋਰਸ ਲਗਾ ਕੇ ਕੋਈ ਵੀ ਟੂ ਵੀਲਰ ਇਸ ਪੁਲ ਦੇ ਉੱਤੋਂ ਨਹੀਂ ਜਾ ਸਕਦਾ। ਕਾਰਨ ਇਹ ਆ ਕਿ ਅੱਜ ਦੇ ਦਿਨ ਜਿਹੜੇ ਲੋਕ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਨੇ, ਗੁਰੂ ਨਗਰੀ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਪਤੰਗਬਾਜ਼ੀ ਹੁੰਦੀ ਆ, ਤਾਂ ਉੱਥੇ ਹੀ ਚਾਈਨਾ ਡੋਰ ਦੇ ਬਚਾਅ ਵਾਸਤੇ ਇਸ ਪੁਲ ਦੇ ਉੱਤੇ ਟੂ ਵੀਲਰ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ। ਤਾਂ ਸਾਡੇ ਨਾਲ ਅਧਿਕਾਰੀ ਵੀ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਅੱਜ ਜਿੱਦਾਂ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ ਅੱਜ ਦੇ ਤਿਉਹਾਰ ਨੂੰ ਕਾਫੀ ਧੂਮਧਾਮ ਨਾਲ ਮਨਾਇਆ ਜਾਂਦਾ, ਤਾਂ ਗੁਰੂ ਨਗਰੀ 'ਚ ਖਾਸ ਤੌਰ ਉੱਤੇ ਇਸ ਤਿਉਹਾਰ ਤੇ ਪਤੰਗਬਾਜ਼ੀ ਜਿਹੜੀ ਆ ਜੋ ਨੌਜਵਾਨ ਕਰਦੇ ਦਿਖਾਈ ਦਿੰਦੇ ਨੇ, ਤਾਂ ਅੱਜ ਤੁਸੀਂ ਇਹ ਪੁਲ ਨੂੰ ਬੰਦ ਕਰ ਦਿੱਤਾ, ਕਿਉਂਕਿ ਪਹਿਲਾਂ ਤਾਂ ਕਦੀ ਹੋਇਆ ਨਹੀਂ ਸੀਗਾ ਇਦਾਂ।
ਦੇਖੋ ਜੀ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਅਨੁਸਾਰ ਅੱਜ ਇੱਕ ਸਪੈਸ਼ਲ ਉਪਰਾਲਾ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਆ। ਜੋ ਵੇਖੋ, ਅੰਮ੍ਰਿਤਸਰ ਪੁਲਿਸ ਵੱਲੋਂ ਕਾਫੀ ਵੱਡੇ ਮਾਤਰਾ ਵਿੱਚ ਆਪਾਂ ਚਾਈਨਾ ਡੋਰ ਦੇ ਖਿਲਾਫ ਜਾਗਰੂਕਤਾ ਮੁਹਿੰਮ ਚਲਾਈ ਗਈ ਸੀ, ਜਿਸ ਤਹਿਤ ਕਾਫੀ ਅਭਿਆਨ ਚਲਾਏ ਗਏ ਸਨ ਅਤੇ ਕਾਫੀ ਵੱਡੀ ਮਾਤਰਾ ਵਿੱਚ ਰਿਕਵਰੀ ਕੀਤੀ ਗਈ ਸੀ ਚਾਈਨਾ ਡੋਰ ਦੀ। ਫਿਰ ਵੀ ਅੱਜ ਲੋਹੜੀ ਦੇ ਤਿਉਹਾਰ ਕਾਰਨ ਕਿਸੇ ਕਿਸੇ ਦਾ ਕੋਈ ਪਬਲਿਕ ਆਮ ਨਾਗਰਿਕ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ, ਇਸ ਕਰਕੇ ਅੱਜ ਐਲੀਵੇਟਡ ਰੋਡ ਸਾਰੀ ਹੈ ਇਹ ਡਿਵਰਸ਼ਨ ਕੀਤੀ ਗਈ ਹੈ। ਇਸ ਦਾ ਟੂ ਵੀਲਰ ਨੂੰ ਐਲੀਵੇਟਡ ਰੋਡ ਜਾਣ ਤੋਂ ਵਰਜਿਆ ਗਿਆ ਹੈ, ਉਹਨਾਂ ਨੂੰ ਡਿਵਰਟ ਕਰਕੇ ਨੀਚੇ ਤੋਂ ਪਾਇਆ ਗਿਆ ਹੈ, ਤਾਂ ਜੋ ਕਿਸੇ ਦਾ ਨਾਗਰਿਕ ਦਾ ਦਿਨ ਤਿਉਹਾਰ ਵਾਲੇ ਦਿਨ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਸਰ, ਸ਼ਹਿਰ ਭਰ ਦੇ ਵਿੱਚ ਜਿੰਨੇ ਵੀ ਪੁਲ ਹੈਗੇ ਨੇ, ਸਾਰੇ ਪੁਲ ਅੱਜ ਦੇ ਦਿਨ ਜਿਹੜੇ ਬੰਦ ਕਰ ਦਿੱਤੇ ਗਏ ਨੇ ਇਦਾਂ?
ਹਾਂਜੀ, ਸਾਡੀ ਅੱਜ ਸਾਰੇ ਸ਼ਹਿਰ 'ਚ ਇਹੀ ਕੋਸ਼ਿਸ਼ ਹੈ ਜੀ ਕਿ ਉਪਰਾਲਾ ਕੀਤਾ ਵੀ ਗਿਆ ਆ ਕਿ ਸਾਰੇ ਡਿਵਰਸ਼ਨ ਕੀਤੀਆਂ ਗਈਆਂ ਨੇ। ਟੂ ਵੀਲਰ ਨੂੰ ਅਸੀਂ ਅਸੀਂ ਆਪ ਦੇ ਮਾਧਿਅਮ ਰਾਹੀਂ ਜਾਗਰੂਕ ਵੀ ਕਰਾਉਣਾ ਚਾਹੁੰਦੇ ਹਾਂ ਕਿ ਅੱਜ ਕੋਸ਼ਿਸ਼ ਕਰਨ ਕਿ ਪੁਲ ਦਾ ਕੋਈ ਇਸਤੇਮਾਲ ਨਾ ਕੀਤਾ ਜਾਵੇ, ਨੀਚੇ ਦੇ ਨੀਚੇ ਰਸਤੇ ਥਾਣੀ ਜਾਇਆ ਜਾਵੇ।
ਸਰ, ਜੇ ਗੱਲ ਕਰ ਲਈਏ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਜਿਹੜਾ ਸਮਾਂ ਨਿਰਧਾਰਿਤ ਕੀਤਾ ਗਿਆ ਕਿ ਇਹ ਪੁਲ ਦੇ ਉੱਤੇ ਟੂ ਵੀਲਰ ਵਾਹਨ ਨਹੀਂ ਚੱਲਣਗੇ?
ਇਹ ਜੀ ਸਵੇਰ ਨੌਂ ਵਜੇ ਤੋਂ ਅਸੀਂ ਸ਼ਾਮ ਦੇ ਛੇ ਸੱਤ ਵਜੇ ਤੱਕ ਅਸੀਂ ਇਹ ਕੀਤਾ ਹੋਇਆ ਜੀ।
ਮਤਲਬ ਸਿਰਫ ਤਾਂ ਸਿਰਫ ਚਾਈਨਾ ਡੋਰ ਦੇ ਬਚਾਅ ਵਾਸਤੇ ਪੁਲ ਬੰਦ ਕੀਤਾ ਗਿਆ ਟੂ ਵੀਲਰ ਲਈ।
ਸਿਰਫ ਪਬਲਿਕ ਨੂੰ ਚਾਈਨਾ ਡੋਰ ਤੋਂ ਕੋਈ ਨੁਕਸਾਨ ਨਾ ਹੋ ਸਕੇ, ਟੂ ਵੀਲਰ ਯਾਤਰੂਆਂ ਨੂੰ ਕੋਈ ਨੁਕਸਾਨ ਨਾ ਹੋ ਸਕੇ, ਉਸ ਤਹਿਤ ਕੀਤਾ ਗਿਆ ਜੀ।
ਸਰ, ਲੋਕ ਕਿੰਨੀ ਕੁ ਸਹਿਮਤੀ ਜਤਾ ਰਹੇ ਨੇ ਪੰਜਾਬ ਪੁਲਿਸ ਦੇ ਨਾਲ, ਕਿਉਂਕਿ ਅਕਸਰ ਕਈ ਵਾਰੀ ਵੇਖਣ ਨੂੰ ਮਿਲਦਾ ਲੋਕ ਬਹਿਸਦੇ ਵੀ ਦਿਖਾਈ ਦਿੰਦੇ ਨੇ?
ਲੋਕ ਸ਼ੁਰੂਆਤ 'ਚ ਤਾਂ ਬਹਿਸਦੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਤੇ ਫਿਰ ਇਹ ਪ੍ਰੇਜ਼ ਕਰਕੇ ਜਾਂਦੇ ਕਿ ਬਹੁਤ ਚੰਗਾ ਉਪਰਾਲਾ ਆ ਜੀ।
ਜੀ, ਤਾਂ ਲਗਾਤਾਰ ਇਸੇ ਤਰ੍ਹਾਂ ਨਾਲ ਜਾਰੀ ਰਹੇਗਾ ਅੱਜ ਪੂਰਾ ਦਿਨ?
ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗਾ ਜੀ।
ਸਪੈਸ਼ਲ ਫੋਰਸ ਲਗਾਈ ਗਈ ਹੈ?
ਸਪੈਸ਼ਲ ਕਰਮਚਾਰੀ ਤੈਨਾਤ ਕੀਤੇ ਗਏ ਨੇ ਸਾਰੇ ਐਲੀਵੇਟਡ ਰੋਡ ਤੇ ਜੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਟੂ ਵੀਲਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਇਸ ਤਰ੍ਹਾਂ ਦੇ ਨਾਲ ਬੈਰੀਕੇਡ ਲਗਾ ਕੇ ਤਾਂ ਦੂਜੇ ਤਰਫਾ ਜੋ ਅਧਿਕਾਰੀ ਜੋ ਇੱਥੇ ਖਿਲਾਰ ਕੇ ਜੋ ਉਹਨਾਂ ਨੂੰ ਗਾਈਡ ਕਰਦੇ ਦਿਖਾਈ ਦੇ ਰਹੇ ਨੇ। ਅਗਰ ਕੋਈ ਵੀ ਟੂ ਵੀਲਰ ਵਾਲਾ ਵਿਅਕਤੀ ਜੋ ਇਸ ਫਲਾਈਓਵਰ ਦੀ ਵਰਤੋਂ ਕਰਨੀ ਚਾਹੁੰਦਾ ਤਾਂ ਉਸ ਨੂੰ ਸਾਫ਼ ਤੌਰ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਸ ਲੋਹੜੀ ਦੇ ਤਿਉਹਾਰ ਨੂੰ ਪਤੰਗਾਂ ਦਾ ਤਿਉਹਾਰ ਵੀ ਕਹਿ ਸਕਦੇ ਆ, ਨੌਜਵਾਨ ਕਾਫੀ ਵੱਡੇ ਪੱਧਰ ਤੇ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ, ਤਾਂ ਉਸ ਦੇ ਨਾਲ ਚਾਈਨਾ ਡੋਰ ਦੀ ਵਰਤੋਂ ਦੇ ਨਾਲ, ਕਿਉਂਕਿ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਪ੍ਰਯਾਸ ਵੀ ਕੀਤਾ ਗਿਆ ਕਿ ਇਸ ਦੀ ਵਿਕਰੀ ਬੜੀ ਘੱਟ ਹੋਵੇ, ਤਾਂ ਉਸ ਚੀਜ਼ ਨੂੰ ਲੈ ਕੇ ਹੁਣ ਜੋ ਪ੍ਰਸ਼ਾਸਨ ਵੱਲੋਂ ਇਹ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਜਿਹੜੇ ਵੀ ਲੋਕ ਇਸ ਦੀ ਵਰਤੋਂ ਕਰਦੇ ਹੋਏ ਦਿਖਾਈ ਦੇਣਗੇ ਤਾਂ ਉਹਨਾਂ ਦੇ ਉੱਤੇ ਵੀ ਡਰੋਨ ਰਾਹੀਂ ਨਜ਼ਰ ਰੱਖੀ ਜਾਏਗੀ, ਲੇਕਿਨ ਇਸ ਪੁਲ ਦੇ ਉੱਤੇ ਕਿਸੇ ਦੀ ਵੀ ਕੋਈ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ ਤਾਂ ਉਸ ਕਰਕੇ ਜਿਹੜਾ ਇਹ ਪੁਲ ਜਿਹੜਾ ਬੰਦ ਕੀਤਾ ਗਿਆ ਟੂ ਵੀਲਰ ਵਾਸਤੇ। ਕਿਸੇ ਵੀ ਟੂ ਵੀਲਰ ਵਾਲੇ ਵਿਅਕਤੀ ਨੂੰ ਜਿਹੜਾ ਇਸ ਪੁਲ ਦੇ ਉੱਤੇ ਜਾਣ ਦੀ ਬਿਲਕੁਲ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਅੱਜ ਦੇ ਦਿਨ ਜੋ ਪਤੰਗਬਾਜ਼ੀ ਕਾਫੀ ਜ਼ਿਆਦਾ ਜਿਹੜੀ ਹੋਣੀ ਆ ਗੁਰੂ ਨਗਰੀ ਦੇ ਵਿੱਚ, ਤਾਂ ਇਸ ਕਰਕੇ ਜਾਨ ਦੀ ਅਗਰ ਕਿਸੇ ਦੀ ਜਾਨ ਦੀ ਗੱਲ ਕਰੀਏ ਤਾਂ ਉਸ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਡੋਰ ਦੀ ਵਿਕਰੀ ਜਿਹੜੀ ਘੱਟ ਹੋਵੇ, ਹਰ ਕੋਈ ਡੋਰ ਜਿਹੜੀ ਹੈ ਚਾਈਨਾ ਡੋਰ ਦੀ ਘੱਟ ਵਰਤੋਂ ਕਰੇ, ਤਾਂ ਉੱਥੇ ਹੀ ਅੱਜ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਭਰ ਦੇ ਵਿੱਚ ਲੋਕ ਇਸ ਤਿਉਹਾਰ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਨੇ। ਉੱਥੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਇਸ ਤਿਉਹਾਰ ਦੇ ਉੱਤੇ ਨੌਜਵਾਨ ਅਕਸਰ ਪਤੰਗਬਾਜ਼ੀ ਕਰਦੇ ਦਿਖਾਈ ਦਿੰਦੇ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਭੰਡਾਰੀ ਪੁਲ ਦੇ ਉੱਤੇ, ਤਾਂ ਦੱਸ ਦਈਏ ਕਿ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਵੱਖਰਾ ਉਪਰਾਲਾ ਕਹਿ ਸਕਦੇ ਆ ਜੋ ਕੀਤਾ ਗਿਆ, ਜਿਸ ਦੇ ਵਿੱਚ ਕਿ ਜੋ ਐਲੀਵੇਟਡ ਰੋਡ ਤੁਸੀਂ ਦੇਖ ਰਹੇ ਹੋ, ਜੋ ਗੁਰੂ ਨਗਰੀ ਤੋਂ ਹੁੰਦਾ ਆ, ਭੰਡਾਰੀ ਪੁਲ ਤੋਂ ਹੁੰਦਾ ਆ, ਸਿੱਧਾ ਜੋ ਕਹਿ ਸਕਦੇ ਆ ਕਿ ਜਲੰਧਰ ਹਾਈਵੇ ਨੂੰ ਜਾਂਦਾ ਹੈ, ਗੋਲਡਨ ਗੇਟ ਨੂੰ ਜਾਂਦਾ ਹੈ, ਸ਼ਹਿਰ ਦੇ ਬਾਹਰ-ਬਾਹਰ ਨੂੰ ਨਿਕਲਦਾ ਹੈ ਪੁਲ ਰਸਤਾ ਜਿਹੜਾ, ਤਾਂ ਇਸ ਰੋਡ ਦੇ ਉੱਤੇ ਅੱਜ ਟੂ ਵੀਲਰ ਦੀ ਜੋ ਕਹਿ ਸਕਦੇ ਆ ਕਿ ਜਾਣ ਦੀ ਜਿਹੜੀ ਮਨਾਹੀ ਕਰ ਦਿੱਤੀ ਗਈ ਆ ਪੰਜਾਬ ਪੁਲਿਸ ਵੱਲੋਂ। ਸਪੈਸ਼ਲ ਫੋਰਸ ਲਗਾ ਕੇ ਕੋਈ ਵੀ ਟੂ ਵੀਲਰ ਇਸ ਪੁਲ ਦੇ ਉੱਤੋਂ ਨਹੀਂ ਜਾ ਸਕਦਾ। ਕਾਰਨ ਇਹ ਆ ਕਿ ਅੱਜ ਦੇ ਦਿਨ ਜਿਹੜੇ ਲੋਕ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਨੇ, ਗੁਰੂ ਨਗਰੀ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਪਤੰਗਬਾਜ਼ੀ ਹੁੰਦੀ ਆ, ਤਾਂ ਉੱਥੇ ਹੀ ਚਾਈਨਾ ਡੋਰ ਦੇ ਬਚਾਅ ਵਾਸਤੇ ਇਸ ਪੁਲ ਦੇ ਉੱਤੇ ਟੂ ਵੀਲਰ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਗਈ ਹੈ। ਤਾਂ ਸਾਡੇ ਨਾਲ ਅਧਿਕਾਰੀ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਅੱਜ ਜਿੱਦਾਂ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ ਅੱਜ ਦੇ ਤਿਉਹਾਰ ਨੂੰ ਕਾਫੀ ਧੂਮਧਾਮ ਨਾਲ ਮਨਾਇਆ ਜਾਂਦਾ, ਤਾਂ ਗੁਰੂ ਨਗਰੀ 'ਚ ਖਾਸ ਤੌਰ ਉੱਤੇ ਇਸ ਤਿਉਹਾਰ ਤੇ ਪਤੰਗਬਾਜ਼ੀ ਜਿਹੜੀ ਆ ਜੋ ਨੌਜਵਾਨ ਕਰਦੇ ਦਿਖਾਈ ਦਿੰਦੇ ਨੇ, ਤਾਂ ਅੱਜ ਤੁਸੀਂ ਇਹ ਪੁਲ ਨੂੰ ਬੰਦ ਕਰ ਦਿੱਤਾ, ਕਿਉਂਕਿ ਪਹਿਲਾਂ ਤਾਂ ਕਦੀ ਹੋਇਆ ਨਹੀਂ ਸੀਗਾ ਇੱਦਾਂ।
ਦੇਖੋ ਜੀ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਅਨੁਸਾਰ ਅੱਜ ਇੱਕ ਸਪੈਸ਼ਲ ਉਪਰਾਲਾ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਆ। ਜੋ ਵੇਖੋ, ਅੰਮ੍ਰਿਤਸਰ ਪੁਲਿਸ ਵੱਲੋਂ ਕਾਫੀ ਵੱਡੇ ਮਾਤਰਾ ਵਿੱਚ ਆਪਾਂ ਚਾਈਨਾ ਡੋਰ ਦੇ ਖਿਲਾਫ ਜਾਗਰੂਕਤਾ ਮੁਹਿੰਮ ਚਲਾਈ ਗਈ ਸੀ, ਜਿਸ ਤਹਿਤ ਕਾਫੀ ਅਭਿਆਨ ਚਲਾਏ ਗਏ ਸਨ ਅਤੇ ਕਾਫੀ ਵੱਡੀ ਮਾਤਰਾ ਵਿੱਚ ਰਿਕਵਰੀ ਕੀਤੀ ਗਈ ਸੀ ਚਾਈਨਾ ਡੋਰ ਦੀ। ਫਿਰ ਵੀ ਅੱਜ ਲੋਹੜੀ ਦੇ ਤਿਉਹਾਰ ਕਾਰਨ ਕਿਸੇ ਕਿਸੇ ਦਾ ਕੋਈ ਪਬਲਿਕ ਆਮ ਨਾਗਰਿਕ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ, ਇਸ ਕਰਕੇ ਅੱਜ ਐਲੀਵੇਟਡ ਰੋਡ ਸਾਰੀ ਹੈ ਇਹ ਡਿਵਰਸ਼ਨ ਕੀਤੀ ਗਈ ਹੈ। ਇਸ ਦਾ ਟੂ ਵੀਲਰ ਨੂੰ ਐਲੀਵੇਟਡ ਰੋਡ ਜਾਣ ਤੋਂ ਵਰਜਿਆ ਗਿਆ ਹੈ, ਉਹਨਾਂ ਨੂੰ ਡਿਵਰਟ ਕਰਕੇ ਨੀਚੇ ਤੋਂ ਪਾਇਆ ਗਿਆ ਹੈ, ਤਾਂ ਜੋ ਕਿਸੇ ਦਾ ਨਾਗਰਿਕ ਦਾ ਦਿਨ ਤਿਉਹਾਰ ਵਾਲੇ ਦਿਨ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਸਰ, ਸ਼ਹਿਰ ਭਰ ਦੇ ਵਿੱਚ ਜਿੰਨੇ ਵੀ ਪੁਲ ਹੈਗੇ ਨੇ ਸਾਰੇ